ਮੇਰੀ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੂੰ ਅਪੀਲ ਕੀਤੀ ਜਾਂਦੀ ਆ ਕਿ ਆ ਜਿਹੜਾ ਫੋਟੋ ਦੇ ਵਿੱਚ ਬੰਦਾ ਦਿਸ ਰਿਹਾ ਹੈਗਾ, ਇਹ ਬੰਦਾ S G P C member Rampal Bainiwal ਤੇ ਇਸ ਦਾ ਮੁੰਡਾ, ਇਹਨਾਂ ਦੋਨਾਂ ਨੇ ਮਿਲ ਕੇ ਮੇਰੇ ਨਾਲ ਇੱਕੀ ਲੱਖ ਰੁਪਏ ਦੀ ਠੱਗੀ ਮਾਰੀ ਆ। ਵੀਜ਼ਾ ਮੈਨੂੰ ਜਾਲੀ ਦਿੱਤਾ ਆਸਟ੍ਰੇਲੀਆ ਦਾ, ਟਿਕਟਾਂ ਦਿੱਤੀਆਂ ਤੇ ਮੈਂ ਏਅਰਪੋਰਟ ਤੋਂ ਮੁੜਿਆ ਆ। ਇੱਕ ਤਰ੍ਹਾਂ ਦਾ ਇਹਨਾਂ ਨੇ ਮੇਰੇ ਨਾਲ ਫਰਾਡ ਹੀ ਕੀਤਾ ਹੈਗਾ। ਉਸ ਤੋਂ ਬਾਅਦ ਮੈਂ ਇਹਨਾਂ ਦੇ ਘਰੇ ਜਾਂਦਾ ਰਿਹਾ, ਇਹ ਮੈਨੂੰ ਧਮਕਾਉਂਦੇ ਰਹੇ ਦੋਹੇ ਬਾਪ ਪੁੱਤ ਵੀ ਤੂੰ ਸਾਡਾ ਕੀ ਕਰ ਲਏਂਗਾ, ਅਸੀਂ ਤਾਂ ਪਾਵਰ ਜਾਂ ਜਿੱਥੇ ਮਰਜ਼ੀ ਵਗ ਜਾ, ਪੁਲਿਸ ਕੋਲੇ ਤੇਰਾ ਕੋਈ ਹੱਲ ਨਹੀਂ ਹੋਣਾ ਹੈਗਾ। ਤੇ ਦੂਜੀ ਗੱਲ ਇਹ ਮੈਨੂੰ ਕਿਹਾ ਕਰੇ ਰਾਮਪਾਲ ਜੀ, ਮੈਂ ਕਹਿੰਦਾ ਕਰ ਭਾਈ ਮੈਂ ਮਰ ਜੂੰਗਾ, ਫਿਰ ਮੈਨੂੰ ਕਹਿੰਦਾ ਕਰ ਮੈਂ ਜੇਲ੍ਹ ਕੱਟ ਕੇ ਆ ਜੂੰ। ਮੈਂ ਕਿਹਾ ਵੀ ਇਹਦਾ ਮਤਲਬ ਤੂੰ ਮੇਰੇ ਪੈਸੇ ਨਹੀਂ ਦਿੰਦਾ। ਉਸ ਤੋਂ ਬਾਅਦ ਮੈंने ਕੀ ਕਰਿਆ ਵੀਰੋ, ਘਰੇ ਜਾਂਦੇ ਨੂੰ ਸਾਰਾ ਟੱਬਰ ਪੁੱਠਾ ਬੋਲਦਾ ਸੀਗਾ। ਮੈਂ ਐਸਐਸਪੀ ਦਫ਼ਤਰ ਵਿਖੇ ਦਰਖਾਸਤ ਦਿੱਤੀ ਉੱਥੇ, ਤੇ ਉੱਥੇ ਜਦੋਂ ਇਹ ਆਇਆ, ਇਹਨੇ ਮੈਨੂੰ ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਤੱਕ ਦਾ ਟਾਈਮ ਦਿੱਤਾ ਵੀ ਮੈਂ ਆਪਦੇ ਮੁੰਡੇ ਦੀ ਹਿੱਸੇ ਦੀ ਜ਼ਮੀਨ ਆਉਂਦੀ ਵੇਚ ਕੇ ਤੈਨੂੰ ਮੈਂ ਪੈਸੇ ਦੇ ਦੂੰਗਾ। ਚਲੋ ਇਹਨੇ ਜ਼ਮੀਨ ਵੀ ਵੇਚਤੀ, ਪਰ ਪੈਸੇ ਕਹਿੰਦਾ ਮੈਂ ਤੈਨੂੰ ਵੀਹ ਪਰਸੈਂਟ ਦੂੰਗਾ। ਵੀਹ ਪਰਸੈਂਟ ਵੀ ਏਦਾਂ ਦੂੰਗਾ ਵੀ ਤਾਂ ਸਟਾਂਪ ਭਰਾ ਕੇ ਲਿਆਉਣਾ, ਉਹ ਤੇ ਲਿਖਣਾ ਵੀ ਮੇਰਾ ਇਹਨਾਂ ਨਾਲ ਕੋਈ ਰੌਲਾ ਨਹੀਂ ਹੈਗਾ ਤੇ ਨਾ ਮੈਂ ਇਹਨਾਂ ਉੱਪਰ ਕੋਈ ਕਾਨੂੰਨੀ ਕਾਰਵਾਈ ਕਰਾਂ, ਨਾ ਇਹਨਾਂ ਨੂੰ ਕੋਈ ਰਾਹ 'ਚ ਰੋਕ ਕੇ ਬੇਇੱਜ਼ਤੀ ਕਰਾਂ। ਦਿੱਤਾ ਮੈਂ ਵੀਹ ਲੱਖ ਆ, ਵਾਪਸ ਮੈਨੂੰ ਚਾਰ ਲੱਖ ਮਿਲੇ। ਇਹ ਕੋਈ ਹੱਲ ਨਹੀਂ ਹੈਗਾ। ਮੇਰੀ ਤਾਂ ਸਮੁੱਚੀ ਆ- ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਤੇ ਭਗਵੰਤ ਮਾਨ ਨੂੰ ਇਹੀ ਅਪੀਲ ਆ ਵੀ ਮੇਰਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤੇ ਇਹ ਬੰਦੇ ਦੇ ਜਾਂ ਤਾਂ ਮੇਰੇ ਪੈਸੇ ਦਵਾਏ ਜਾਣ ਜਾਂ ਇਹ ਤੇ ਪਰਚਾ ਕੀਤਾ ਜਾਵੇ, ਕਿਉਂਕਿ ਮੇਰੇ ਕੋਲ ਇੱਕ ਕਿੱਲਾ ਜ਼ਮੀਨ ਦਾ ਰਹੇਗਾ, ਦੋ ਮੇਰੇ ਕੁੜੀਆਂ ਨੇ, ਮੈਂ ਕਿੱਧਰ ਜਾਵਾਂ? ਜਿਹੜੀ ਜ਼ਮੀਨ ਵੇਚੀ ਆ ਬੱਤੀ ਲੱਖ ਨੂੰ ਵੇਚਿਆ ਉਦੋਂ ਅੜਿਆ ਨੇ, ਉਹੀ ਜੋ ਰੇਟ ਦਾ ਜ਼ਮੀਨ ਅੱਜ ਮੇਰੇ ਢਾਈ ਕਰੋੜ ਆ। ਜਿਹਨੂੰ ਮਰਜ਼ੀ ਪੁੱਛ ਲਓ ਮਹਿਲਾ ਚੌਂਕ ਦੇ ਵਿੱਚ ਕੀ ਰੇਟ ਹੈਗਾ। ਮੈਂ ਤਾਂ ਚਾਰੇ ਪਾਸੇ ਡੁੱਬ ਗਿਆ। ਆ ਰਹੀ ਮੇਰੇ ਕੋਲ ਤਾਂ ਨਹੀਂ ਆ ਸਪਰੇਅ ਦੀ ਸੀਸੀ ਆ, ਮੇਰਾ ਪਰਿਵਾਰ ਖੜਾ ਹੈਗਾ, ਨਹੀਂ ਤਾਂ ਸਾਰਾ ਟੱਬਰ ਸਪਰੇਅ ਪੀ ਕੇ ਮਰਾਂਗੇ। ਨਾਲੇ ਇਹਦੇ ਕੱਲੇ ਕੱਲੇ ਐਸਜੀਪੀਸੀ ਮੈਂਬਰ ਰਾਮਪਾਲ ਬਹਿਣੀ ਵਾਲਾ, ਇਹਦਾ ਮੁੰਡਾ ਸਿਮਰਨਜੋਤ, ਇਹਦਾ ਮੁੰਡਾ ਅਮਨ, ਇਹਦਾ ਮੁੰਡਾ ਰਾਜੂ, ਜਿਹੜੇ ਸਾਨੂੰ ਘਰੇ ਜਾਂਦੇ ਨੂੰ ਪੁੱਠਾ ਬੋਲਦੇ ਤੇ ਇਹਦਾ ਕੱਲਾ ਕੱਲਾ ਪਰਿਵਾਰ ਦਾ ਜੀ ਜ਼ਿੰਮੇਵਾਰ ਆ। ਰਾਮਪਾਲ ਬੈਣੀਵਾਲ
ਮੁਰਦਾਬਾਦ। ਰਾਮਪਾਲ ਬੈਣੀਵਾਲ
ਮੁਰਦਾਬਾਦ। ਆ ਆਸ ਆ ਮੈਨੂੰ, ਕਿਉਂਕਿ ਜਦੋਂ ਵੀ ਦਿੰਦੇ ਨੇ ਪੰਜਾਬੀ ਸਾਥ ਦਿੰਦੇ ਨੇ, ਮੇਰਾ ਪਿੰਡ ਮੇਰੇ ਨਾਲ ਖੜਾ ਹੈਗਾ, ਇਹ ਗੱਲ 'ਚ ਕੋਈ ਸ਼ੰਕਾ ਨਹੀਂ ਹੈਗੀ। ਪਰ ਮੈਨੂੰ ਆ- ਆਮ ਆਦਮੀ ਪਾਰਟੀ ਭਗਵੰਤ ਮਾਨ ਤੋਂ ਇਹੀ ਅਪੀਲ ਆ ਵੀ ਉਹ ਮੇਰੀ ਵੀ ਉਹਨਾਂ ਤੱਕ ਮੇਰੀ ਵੀਡੀਓ ਪਹੁੰਚੇ ਤੇ ਮੈਨੂੰ ਇਨਸਾਫ ਮਿਲੇ, ਕਿਉਂਕਿ ਇਹ ਬੰਦਾ ਪਾਵਰ ਦੇ ਵਿੱਚ ਆ, ਤਾਂ ਕਰਕੇ ਦੇਖ ਲਓ ਦੋ ਸਾਲ ਦਾ ਸਮਾਂ ਹੋ ਗਿਆ। ਜੇ ਕੋਈ ਆਮ ਬੰਦਾ ਹੁੰਦਾ ਅੱਜ ਨੂੰ ਮੇਰੇ ਪੈਸੇ ਮਿਲ ਜਾਂਦੇ। ਇਹ ਪਾਵਰ ਦੇ ਵਿੱਚ ਹੋਣ ਕਰਕੇ ਨਾ ਤਾਂ ਮੇਰੀ ਕਿਤੇ ਕੋਈ ਸੁਣਵਾਈ ਹੋਈ ਆ, ਮੇਰਾ ਕੁਝ ਵੀ ਨਹੀਂ ਹੋ ਰਿਹਾ ਹੈਗਾ। ਆਹੀ ਮੇਰੇ ਕੋਲੇ ਹੱਲ ਆ, ਦੋ ਮੇਰੇ ਕੁੜੀਆਂ ਨੇ, ਨਹੀਂ ਮੈਂ ਤਾਂ ਸਾਰਾ ਪਰਿਵਾਰ ਮੇਰਾ ਜਦੋਂ ਮਰਜ਼ੀ ਮਰਜ਼ੀ ਇਸ ਤਾਂ, ਪਰ ਸਾਡੇ ਕੋਲ ਤਾਂ ਇਹੀ ਇਨਸਾਫ ਆ। ਜਦੋਂ ਮੇਰੇ ਇੱਕ ਤਰ੍ਹਾਂ ਦੇ ਪੈਸੇ ਨਹੀਂ ਮਿਲੇ ਹੈਗੇ, ਮੈਂ ਤਾਂ ਇੱਕ ਤਰ੍ਹਾਂ ਦਾ ਲਾਸ਼ ਬਣਿਆ ਹੋਇਆ, ਦਿਮਾਗ ਮੇਰਾ ਨਹੀਂ ਕੰਮ ਕਰ ਰਿਹਾ ਹੈਗਾ, ਡਿਪਰੈਸ਼ਨ ਦੇ ਵਿੱਚ ਮੈਂ ਫਿਰਦਾਗਾ। ਹੋਰ ਮੈਂ ਕੀ ਕਰ ਸਕਦਾ? ਇਹ ਤਾਂ ਸਭ ਨੂੰ ਪਤਾ ਹੀ ਆ ਵੀ ਭਾਈ ਜਿਹਦੇ ਪੈਸੇ ਨਾ ਮਿਲਣਗੇ ਉਹਨਾਂ ਨਾਲ ਕੀ ਬਣਦੀ ਆ।